ਸੰਤੁਸ਼ਟੀ ਹੈ ਇਨਸਾਫ ਤੋਂ। ਪੂਰੇ ਵਰਲਡ ਦੀ ਮੰਗ ਸੀ ਫਾਂਸੀ ਦੀ ਤੇ ਉਹਨੂੰ ਫਾਂਸੀ ਸੁਣਾਈ ਗਈ।
ਨਹੀਂ, ਅਲਵਿਦਾ ਨਹੀਂ ਕਹਿ ਗਈ ਜੀ, ਦਿਲ 'ਚ ਹੈ ਜੀ ਮੇਰੇ।
ਦਿਲਾਂ 'ਚ ਵਸ ਗਈ।
ਜੀ, ਦਿਲ 'ਚ ਨਹੀਂ, ਅਮਰ ਹੋ ਗਈ ਜੀ ਇਹ। ਇੱਕ ਮਿਸਾਲ ਬਣ ਗਈ ਜੀ ਲਈ ਵੀ ਅੱਗੇ ਤੋਂ ਜੇ ਕੋਈ ਇਦਾਂ ਦਾ ਕੰਮ ਕਰੂਗਾ, ਅਗਲਾ ਸੌ ਵਾਰੀ ਹਜ਼ਾਰ ਵਾਰੀ ਡਰੂਗਾ ਲਈ ਵੀ ਦਿਲਰੋਜ਼ ਦੇ ਕਾਤਲ ਨੂੰ ਫਾਂਸੀ ਹੋਈ ਹੈ, ਲਈ ਵੀ ਆਪਾਂ ਇਹ ਕੰਮ ਨਹੀਂ ਕਰਨਾ। ਮੈਂ ਵਿਸ਼ਵਾਸ ਤੇ ਆਪਣੀ ਗੁੜੀਆ ਮੇਰੀ ਖਤਮ ਹੋ ਗਈ, ਇੱਕ ਜੈਲਸੀ ਕਰਦੀ ਸੀ, ਉਹਦੇ ਮੂੰਹ ਤੇ ਕੁਝ ਹੋਰ ਸੀ ਤੇ ਦਿਲ 'ਚ ਕੁਝ ਹੋਰ ਸੀ, ਸਾਨੂੰ ਨਹੀਂ ਪਤਾ ਲੱਗਿਆ। ਜੈਲਸੀ ਪਿੱਛੇ ਜੀ ਇਦਾਂ ਕਰ ਦੂਗੀ ਜੀ, ਕਦੇ ਸੋਚ ਨਹੀਂ ਸਕਦੇ। ਲਈ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀਗਾ ਜੀ। ਜੀ।
ਜਿਹਦੇ ਹੱਥ ਨਹੀਂ ਕੰਬੇ। ਤੁਸੀਂ ਜਦੋਂ ਇਹ- ਇਹ ਹੁਣ ਇੱਥੇ ਆਨੇ ਆ, ਉਹਨੇ ਕਿੱਦਾਂ ਦੱਬਿਆ ਹੋਊਗਾ, ਕਿੱਦਾਂ ਉਹਦੇ ਮੂੰਹ 'ਚ ਰੇਤਾ ਪਾਈ ਹੋਊਗੀ, ਕੀ ਉਹਦੇ ਕਿੱਦਾਂ ਸਿਰ 'ਚ ਇੱਟਾਂ ਮਾਰੀ ਹੋਣਗੀਆਂ। ਇੱਦਾਂ ਦੇ ਲੋਕਾਂ ਦੇ ਟੁਕੜੇ ਟੁਕੜੇ ਕਰ ਦਿੱਤੇ ਜਾਣੇ ਨੇ, ਇੱਦਾਂ ਦੇ ਲੋਕਾਂ ਨੂੰ ਚੌਂਕ 'ਚ ਖੜ ਕੇ ਗੋਲੀ ਮਾਰ ਦਿੱਤੀ ਜਾਣੀ ਚਾਹੀਦੀ ਹੈ, ਫਾਂਸੀ ਦੇਣੀ ਚਾਹੀਦੀ ਹੈ। ਤਾਂ ਕਿਉਂ?
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਸੀਂ ਦੇਖਿਆ ਕਿ ਪਿਛਲੇ ਕੁਝ ਦਿਨਾਂ 'ਚ ਦੇਵੀ ਮਾਤਾ ਦੇ ਨੌ ਰੂਪਾਂ ਦੀ ਪੂਜਾ ਕੀਤੀ ਗਈ, ਯਾਨੀ ਕਿ ਨਵਰਾਤਰੇ ਮਨਾਏ ਗਏ ਆ ਔਰ ਜਿਹੜੇ ਨਵਰਾਤਰੇ ਹੈ, ਰਾਮਨਵਮੀ ਹੈ, ਦੁਰਗਾ ਅਸ਼ਟਮੀ ਹੈ, ਸਾਰੇ ਬੜੀ ਧੂਮਧਾਮ ਨਾਲ ਮਨਾਏ ਗਏ ਨੇ। ਜਿੱਥੇ ਇੱਕ ਪਾਸੇ ਨਵਰਾਤਰਿਆਂ ਦੇ ਵਿੱਚ ਕੰਜਕ ਪੂਜਾ ਅ, ਕੀਤੀ ਜਾਂਦੀ ਹੈ, ਉੱਥੇ ਹੀ ਸਾਡੇ ਸਮਾਜ ਦਾ ਦੁਖਾਂਤ ਦੇਖਣ ਨੂੰ ਮਿਲਦਾ ਹੈ ਕਿ ਛੋਟੀ ਜਿਹੀ ਬੱਚੀ ਦਿਲਰੋਜ਼, ਜਿਹੜੇ ਕਿ ਪਿਛਲੇ ਦਿਨੀ ਜਿਹਦੇ ਨਾਲ ਵਾਰਦਾਤ ਹੁੰਦੀ ਹੈ ਤੇ ਉਹਨੂੰ ਇਨਸਾਫ ਮਿਲਦਾ ਹੈ ਤੇ ਉਹਦਾ ਪਰਿਵਾਰ ਜਿਹੜਾ ਹੈ ਫੁੱਟ-ਫੁੱਟ ਕੇ ਰੋ ਰਿਹਾ। ਗੱਲਬਾਤ ਕਰਵਾਉਂਦੇ ਹਾਂ ਉਹਨਾਂ ਦੇ ਪਰਿਵਾਰ ਨਾਲ ਤੇ ਉਸ ਥਾਂ ਤੇ ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ ਜਿੱਥੇ ਉਸ ਬੱਚੀ ਨੂੰ ਜ਼ਿੰਦਾ ਦਫਨਾਇਆ ਗਿਆ ਸੀ। ਸੋ ਦਿਲਰੋਜ਼ ਦੀ ਮੰਮੀ ਔਰ ਪਾਪਾ ਸਾਡੇ ਨਾਲ ਮੌਜੂਦ ਨੇ, ਪੂਰਾ ਪਰਿਵਾਰ ਇੱਥੇ ਹੈ। ਅ, ਜਿਵੇਂ ਕਿ ਪਿਛਲੇ ਦਿਨਾਂ 'ਚ ਕੰਜਕਾਂ ਮਨਾਈਆਂ ਗਈਆਂ, ਛੋਟੀਆਂ ਬੱਚੀਆਂ ਨੂੰ ਪੂਜਿਆ ਜਾਂਦਾ ਹੈ, ਇੱਕ ਪਾਸੇ ਬੱਚਿਆਂ ਦੇ ਨਾਲ ਇਦਾਂ ਦੇ ਕ੍ਰਾਈਮ ਹੁੰਦੇ ਹੈ ਤੇ ਬੇਸ਼ੱਕ ਦੀ ਅੱਜ ਤੁਹਾਨੂੰ ਇਨਸਾਫ ਮਿਲ ਗਿਆ, ਪਰ ਕਿਤੇ ਨਾ ਕਿਤੇ ਜਿਹੜਾ ਉਹ ਘਾਟਾ ਹੈ ਉਹ ਨਹੀਂ ਪੂਰਾ ਹੋ ਸਕਦਾ। ਉਹ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅ, ਕਿੱਦਾਂ ਦਾ ਉਹ ਅਹਿਸਾਸ ਸੀ? ਵੈਸੇ ਤਾਂ ਅਸੀਂ ਅਲਫਾਜ਼ਾਂ ਦੇ ਵਿੱਚ ਬਿਆਨ ਵੀ ਨਹੀਂ ਕਰ ਸਕਦੇ, ਪਰ ਅ, ਜ਼ਰੂਰ ਪੁੱਛਣਾ ਚਾਹਾਂਗੇ।
ਸੰਤੁਸ਼ਟੀ ਹੈ ਇਨਸਾਫ ਤੋਂ। ਪੂਰੇ ਵਰਲਡ ਦੀ ਮੰਗ ਸੀ ਫਾਂਸੀ ਦੀ ਤੇ ਉਹਨੂੰ ਫਾਂਸੀ ਸੁਣਾਈ ਗਈ।
ਅ, ਜਿਵੇਂ ਕਿ ਅ, ਪ- ਪਰਉਪਕਾਰ ਘੁੰਮਣ ਜੀ ਦੀ ਗੱਲ ਕਰੀਏ, ਐਡਵੋਕੇਟ ਸਾਹਿਬ ਦੀ, ਉਹਨਾਂ ਨੇ ਤੁਹਾਡੀ ਲੜਾਈ ਦੇ ਵਿੱਚ ਪੂਰਾ ਸਾਥ ਦਿੱਤਾ, ਉਹਨਾਂ ਦੇ ਅ, ਬਾਰੇ ਵੀ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ, ਲੜਾਈ ਉਹਨਾਂ ਨੇ ਲੜੀ ਆ ਨਾ, ਅਸੀਂ ਤਾਂ ਸਿਰਫ ਉਹਨਾਂ ਦੇ ਪਿੱਛੇ ਸੀ। ਜਿਹੜੀ ਅਸਲੀ ਲੜਾਈ ਸੀ ਉਹਨਾਂ ਨੇ ਹੀ ਲੜੀ ਆ, ਪਰ ਉਹਨਾਂ ਨੂੰ ਇਹਦੇ ਵਿੱਚ ਜਿੱਤ ਪ੍ਰਾਪਤ ਹੋਈ ਆ। ਧੰਨਵਾਦ ਉਹਨਾਂ ਦਾ ਤਾਂ ਕਦੇ ਦੇਣਾ ਦੇ ਹੀ ਨਹੀਂ ਸਕਦੇ।
ਅ, ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅ, ਅ, ਛੋਟੀ ਜਿਹੀ ਬੱਚੀ ਅ, ਦੁਨੀਆ ਤੋਂ ਅਲਵਿਦਾ ਕਹਿ ਗਈ ਹੈ, ਹੁਣ ਇਨਸਾਫ ਮਿਲਿਆ ਹੈ ਤੇ ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ, ਅਲਵਿਦਾ ਨਹੀਂ ਕਹਿ ਗਈ ਜੀ, ਦਿਲ 'ਚ ਹੈ ਜੀ ਮੇਰੇ।
ਦਿਲਾਂ 'ਚ ਵਸ ਗਈ।
ਜੀ, ਦਿਲ 'ਚ ਨਹੀਂ, ਅਮਰ ਹੋ ਗਈ ਜੀ ਇਹ ਜੀ।
ਬਹੁਤ ਧੰਨਵਾਦ ਕਰਦਾ ਪੂਰੀ ਸੰਗਤ ਦਾ ਜੀ, ਤੁਹਾਡੇ ਮੀਡੀਆ ਦਾ ਜੀ, ਉਸ ਪਰਮਾਤਮਾ ਦਾ ਜੀ, ਜੱਜ ਸਾਹਿਬ ਦਾ ਜੀ, ਘੁੰਮਣ ਸਰ ਦਾ, ਆਪਣੇ ਬੀਡੀ ਗੁਪਤਾ ਜੀ ਦਾ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜੀ ਜੀ, ਆਖਰ ਸੱਚਾਈ ਦੀ ਜਿੱਤ ਹੋਈ ਹੈ ਜੀ। ਜੀ ਇੱਕ ਮਿਸਾਲ ਬਣ ਗਈ ਜੀ ਲਈ ਵੀ ਅੱਗੇ ਤੋਂ ਜੇ ਕੋਈ ਇਦਾਂ ਦਾ ਕੰਮ ਕਰੂਗਾ, ਅਗਲਾ ਸੌ ਵਾਰੀ ਹਜ਼ਾਰ ਵਾਰੀ ਡਰੂਗਾ ਲਈ ਵੀ ਦਿਲਰੋਜ਼ ਦੇ ਕਾਤਲ ਨੂੰ ਫਾਂਸੀ ਹੋਈ ਹੈ, ਲਈ ਵੀ ਆਪਾਂ ਇਹ ਕੰਮ ਨਹੀਂ ਕਰਨਾ ਜੀ।
ਅ, ਕਿਉਂਕਿ ਛੋਟੇ ਛੋਟੇ ਬੱਚੇ ਅਕਸਰ ਗੁਆਂਢੀਆਂ ਦੇ ਘਰਾਂ 'ਚ ਖੇਡਦੇ ਨੇ ਜਾਂ ਰਿਸ਼ਤੇਦਾਰਾਂ ਦੇ ਕੋਲ ਮਹਿ- ਮਹਿਫੂਜ਼ ਛੱਡ ਕੇ ਜਾਂਦੇ ਨੇ ਮਾਪੇ, ਅੰਦਰ ਕਿਤੇ ਨਾ ਕਿਤੇ ਡਰ ਅ, ਪੈਦਾ ਹੁੰਦਾ ਇਦਾਂ ਦਾ।
ਜੀ, ਅੱਜ ਕੱਲ ਵਿਸ਼ਵਾਸ ਹੈ ਨਹੀਂ, ਖਤਮ ਹੋ ਗਿਆ ਵਿਸ਼ਵਾਸ ਜੀ। ਜਦੋਂ ਦਾ ਦਿਲਰੋਜ਼ ਦਾ ਹੈਪਨ ਹੋਇਆ ਨੇ, ਉਸ ਤੋਂ ਬਾਅਦ ਵਿਸ਼ਵਾਸ ਖਤਮ ਹੋ ਗਿਆ। ਲੋਕ ਡਰਦੇ ਆ ਜੀ ਲਈ ਵੀ ਆਪਣੇ ਬੱਚੇ ਕਿਸੇ ਦੇ ਘਰੇ ਭੇਜਣ ਲੱਗੇ ਜੀ। ਮੈਂ ਇਹੀ ਕਹਿਣਾ ਲਈ ਵੀ ਅੱਜ ਕੱਲ ਵਿਸ਼ਵਾਸ ਨਾ ਕਰਿਓ, ਲਈ ਵੀ ਮੈਂ ਵਿਸ਼ਵਾਸ ਤੇ ਆਪਣੀ ਗੁੜੀਆ ਮੇਰੀ ਖਤਮ ਹੋ ਗਈ। ਇੱਕ ਜੈਲਸੀ ਕਰਦੀ ਸੀ, ਉਹਦੇ ਮੂੰਹ ਤੇ ਕੁਝ ਹੋਰ ਸੀ ਤੇ ਦਿਲ 'ਚ ਕੁਝ ਹੋਰ ਸੀ, ਸਾਨੂੰ ਨਹੀਂ ਪਤਾ ਲੱਗਿਆ ਤੇ ਪਰ ਵਿਸ਼ਵਾਸਘਾਤ ਹੋਇਆ ਜੀ। ਤੁਸੀਂ ਵਿਸ਼ਵਾਸ
ਪਰ ਇਸ ਹੱਦ ਤੱਕ ਕੋਈ ਗਿਰ ਸਕਦਾ ਵੀ ਅ, ਜਿੰਦੇ ਜਾਗਦੀ ਛੋਟੀ ਬੱਚੀ ਨੂੰ, ਉਹ ਵੀ ਜਿਹਨੂੰ ਕੰਜਕਾਂ ਵਾਂਗੂ ਪੂਜਦੇ ਨੇ, ਇੰਨੀ ਛੋਟੀ ਏਜ ਦੇ ਬੱਚਿਆਂ ਨੂੰ, ਤੇ ਉਹਨਾਂ ਨਾਲ ਇਦਾਂ ਦਾ ਅ, ਵਾਪਰ ਵਾਪਰ ਗਿਆ ਇੰਨਾ ਵੱਡਾ ਕਾਰਾ।
ਕੀ ਕਹਿ ਸਕਦੇ ਜੀ ਹੁਣ ਉਹਦੇ ਦਿਲ 'ਚ ਕੀ ਸੀਗਾ ਜੀ? ਇੱਕ ਜੈਲਸੀ ਪਿੱਛੇ ਜੀ ਇਦਾਂ ਕਰ ਦੂਗੀ ਜੀ, ਕਦੇ ਸੋਚ ਨਹੀਂ ਸਕਦੇ ਜੀ। ਲਈ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀਗਾ ਜੀ। ਜੀ।
ਕੁਝ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਜਿੰਨੇ ਵੀ ਭੈਣ ਭਰਾ ਮੇਰੇ ਦੇਖਦੇ ਜੀ, ਤੁਸੀਂ ਸਾਰਿਆਂ ਨੇ ਅਰਦਾਸ ਕੀਤੀ ਸੀਗੀ ਲਈ ਵੀ ਉਹ ਫਾਂਸੀ ਹੋਵੇ। ਅੱਜ ਉਹ ਅਰਦਾਸ ਸੰਗਤ ਤੇ ਅਰਦਾਸ ਕੀਤੀ, ਅੱਜ ਬੂਰ ਪਿਆ। ਹੁਣ ਫਿਰ ਮੈਂ ਇੱਕ ਬੇਨਤੀ ਫੇਰ ਕਰਨਾ ਚਾਹੁੰਦਾ, ਤੁਸੀਂ ਹੁਣ ਅਰਦਾਸ ਕਰਿਓ ਸਾਡੀ ਦਿਲਰੋਜ਼ ਫਿਰ ਦੁਬਾਰਾ ਵਾਪਸ ਆ ਜਾਏ, ਕਿ ਸੰਗਤ ਦੀ ਅਰਦਾਸ ਕਦੇ ਬਿਰਥ ਨਹੀਂ ਜਾਂਦੀ।
ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਅ, ਅੱਜ ਤੁਸੀਂ ਇੱਥੇ ਉਸ ਸਥਾਨ ਤੇ ਪਹੁੰਚੇ ਹੋ ਜਿੱਥੇ ਕਿ ਦਿਲਰੋਜ਼ ਦੇ ਨਾਲ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਦੇ ਮਾਪੇ ਦੇ ਅੰਦਰ ਅ, ਜਿੱਥੇ ਕਿ ਇੱਕ ਰੋਸ਼ ਸੀਗਾ ਤੇ ਹੁਣ ਥੋੜਾ ਜਿਹਾ ਸਕੂਨ ਵੀ ਦੇਖਣ ਨੂੰ ਮਿਲਿਆ ਕਿ ਇਨਸਾਫ ਮਿਲਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਦਿਲਰੋਜ਼ ਜਿਹੜੀ ਅਬਰ ਹੋ ਗਈ ਹੈ ਸਾਡੇ ਸਾਰਿਆਂ ਦੇ ਵਿੱਚ, ਉਹਦੇ ਚਰਨਾਂ 'ਚ ਨਮਸਕਾਰ ਕਰਦੇ, ਡੰਡੋਤ ਕਰਦੇ ਆ, ਕਿਉਂਕਿ ਪਰਮਾਤਮਾ ਦੇ ਚਰਨਾਂ 'ਚ ਬੈਠੀ ਇੱਕ ਸਾਡੇ ਤੋਂ ਜਿਹੜਾ ਫੁੱਲ ਵਿਛੜ ਗਿਆ, ਇੱਕ ਅੰਮ੍ਰਿਤ ਦੀ ਬੂੰਦ ਸਾਡੇ ਤੋਂ ਵਿਛੜ ਗਈ ਹੈ। ਜਿੱਥੇ ਹਨੇਰਾ ਉੱਥੇ ਚਾਨਣ ਵੀ ਹੈ। ਚਾਨਣ ਕਿਹੜੇ ਰੂਪ ਦੇ ਵਿੱਚ ਆਇਆ? ਅਦਾਲਤ ਦੇ ਰੂਪ 'ਚ ਆਇਆ। ਚਾਨਣ ਕਿਹਦੇ ਰੂਪ 'ਚ ਆਇਆ? ਵਕੀਲਾਂ ਦੇ ਰੂਪ ਦੇ ਵਿੱਚ ਆਇਆ। ਚਾਨਣ ਕਿਹਦੇ ਰੂਪ 'ਚ ਆਇਆ? ਪ੍ਰੈਸ ਦੇ ਰੂਪ 'ਚ ਆਇਆ। ਚਾਨਣ ਕਿਹਦੇ ਦੇ ਰੂਪ 'ਚ ਆਇਆ? ਸਮਾਜ ਸੇਵੀ ਸੰਸਥਾਵਾਂ ਜਿਹੜੀ ਪਰਿਵਾਰ ਨਾਲ ਖੜੀਆਂ, ਉਹਦੇ ਰੂਪ 'ਚ ਆਇਆ। ਪਰ ਗੁਰਬਾਣੀ ਦੇਖੋ ਕਿੱਡੀ ਨਿਰੋਲ ਹੈ, ਜਿਹੜੀ ਕਹਿੰਦੀ ਹੈ ਜੋ ਕਿਉ ਮੰਦਾ ਆਖੇ ਜਿਤ ਜੰਮੇ ਰਾਜਾਨ। ਤੁਸੀਂ ਵੀ ਇੱਕ ਧੀ ਹੋ, ਤੁਸੀਂ ਵੀ ਇੱਕ ਪਰਿਵਾਰ ਮੈਂਬਰ ਹੋ, ਤੁਸੀਂ ਵੀ ਔਰਤ ਦਾ ਦੁੱਖ ਸਮਝਦੇ ਹੋ। ਤੇ ਉੱਥੇ ਜਿੱਥੇ ਚੰਗੇ ਲੋਕ ਵੀ ਆ, ਉੱਥੇ ਇੱਕ ਮਾੜੀ ਕੁਕਰਮ ਕਰਨ ਵਾਲੀ ਉਹ ਔਰਤ ਵੀ ਹੈ ਜਿਹਦੇ ਹੱਥ ਨਹੀਂ ਕੰਬੇ। ਤੁਸੀਂ ਜਦੋਂ ਇਹ ਹੁਣ ਇੱਥੇ ਆਨੇ ਆ, ਉਹਨੇ ਕਿੱਦਾਂ ਦੱਬਿਆ ਹੋਊਗਾ, ਕਿੱਦਾਂ ਉਹਦੇ ਮੂੰਹ 'ਚ ਰੇਤਾ ਪਾਈ ਹੋਊਗੀ, ਕੀ ਉਹਦੇ ਕਿੱਦਾਂ ਸਿਰ 'ਚ ਇੱਟਾਂ ਭਰੀ ਹੋਣਗੀਆਂ। ਆਪਾਂ ਸੋਚ ਕੇ ਵੀ ਸਾਡਾ ਨਾ ਅੰਦਰ ਉਹ ਲੂੰ ਕੰਡੇ ਹੋ ਜਾਂਦੇ ਆ ਵੀ ਅੰਦਰ ਕੰਬਦਾ ਹਿਰਦਾ।
ਇਨਸਾਨੀਅਤ ਤਾਰ ਤਾਰ ਹੁੰਦੀ ਨਜ਼ਰ ਆ ਰਹੀ ਹੈ।
ਤਾਰ ਤਾਰ। ਮੈਂ ਕਹਿੰਦਾ ਵੀ ਇਹ ਤੋਂ ਮਾੜਾ ਕੀ ਹੋ ਸਕਦਾ? ਕਹਿੰਦੇ ਕਲਯੁਗ 'ਚ ਪਾਪ ਬੜੇ ਘੋਰ ਪਾਪ ਹੁੰਦੇ, ਇਸ ਤੋਂ ਵੱਧ ਪਾਪ ਕੀ ਹੋ ਸਕਦਾ? ਹਿਰਦਾ ਹੀ ਨਹੀਂ ਕੰਬਿਆ। ਅਸੀਂ ਸੋਚ ਕੇ ਕੰਬ ਜਾਂਦੇ ਹਾਂ, ਹਰ ਬੰਦਾ ਸੋਚ ਕੇ ਕੰਬ ਜਾਂਦਾ, ਉਹਦੇ ਅੰਦਰ ਕਿੰਨੀ ਕੁ ਮਾੜੀ ਰੂਹ ਆਈ ਹੋਊਗੀ।
ਇਸ ਧਰਤੀ ਤੇ ਇਨਸਾਫ ਹੋ ਗਿਆ, ਉਹਨੂੰ ਫਾਂਸੀ ਦੀ ਸਜ਼ਾ। ਬਾਰ-ਬਾਰ ਮੈਂ ਕਹਿ ਰਿਹਾ, ਫਾਂਸੀ ਨਹੀਂ ਹੋਣੀ ਚਾਹੀਦੀ, ਫਾਂਸੀ ਨਹੀਂ ਹੋਣੀ ਚਾਹੀਦੀ, ਪਰ ਇਦਾਂ ਦੇ ਲੋਕਾਂ ਨੂੰ ਬਾਰ-ਬਾਰ ਫਾਂਸੀ ਹੋਣੀ ਚਾਹੀਦੀ ਹੈ। ਇਦਾਂ ਦੇ ਲੋਕਾਂ ਦੇ ਟੁਕੜੇ ਟੁਕੜੇ ਕਰ ਦਿੱਤੇ ਜਾਣੇ, ਇਦਾਂ ਦੇ ਲੋਕਾਂ ਨੂੰ ਚੌਂਕ 'ਚ ਖੜ ਕੇ ਗੋਲੀ ਮਾਰ ਦਿੱਤੀ ਜਾਣੀ ਚਾਹੀਦੀ ਹੈ, ਫਾਂਸੀ ਦੇਣੀ ਚਾਹੀਦੀ ਹੈ। ਤਾਂ ਕਿਉਂ ਕਿ ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਕੰਬੇ। ਹੁਣ ਸਾਡੇ ਬੱਚੇ ਸੇਫ ਨਹੀਂ, ਬੱਚਾ ਬਾਹਰ ਜੇ ਉਹ ਭੂਆ ਕਹਿੰਦੀ ਸੀ, ਦੱਸੋ ਹੁਣ ਆਪਾਂ ਆਪਾਂ ਵੀ ਆਪਾਂ ਆਂਢ ਗੁਆਂਢ ਰਹਿੰਦੇ, ਸਾਡੇ ਬੱਚੇ ਸਾਨੂੰ ਪਿਆਰ ਕਰਦੇ ਆ ਕੇ, ਆਪਾਂ ਉਹਨਾਂ ਨੂੰ ਜੱਫੀ ਵੀ ਪਾਉਂਦੇ, ਕੋਈ ਟੋਫੀ ਵੀ ਦੇ ਦਿੰਦੇ, ਕੁਝ ਵੀ ਕਰ ਦਿੰਦੇ, ਤੇ ਵਿਸ਼ਵਾਸ ਹੀ ਨਹੀਂ ਰਿਹਾ ਇਸ ਤੋਂ। ਜਿਹਨੂੰ ਭੂਆ ਕਹਿੰਦੀ ਹੋਵੇ ਤੇ ਉਹ ਭੂਆ ਇਹੋ ਜਿਹਾ ਕੋਈ ਕਰਮ ਕਰੇ, ਇਹੋ ਜਿਹੀ ਭੂਆ ਨਾਲ ਤਾਂ ਨਾ ਹੋਣਾ ਚੰਗਾ। ਤੇ ਉਹ ਤਾਂ ਜੰਮਣ ਤੋਂ ਪਹਿਲਾਂ ਇਹੋ ਜਿਹੀ ਔਰਤ ਮਰ ਜਾਵੇ, ਜੰਮਣ ਤੋਂ ਪਹਿਲਾਂ ਉਹੋ ਜਿਹਾ ਇਨਸਾਨ ਮਰ ਜਾਵੇ ਜਿਹੜਾ ਇਦਾਂ ਦੇ ਕੋਈ ਕਰਮ ਕਰਦਾ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ। ਹਰਪ੍ਰੀਤ ਜੀ ਮੇਰੇ ਦੋਸਤ ਹੈ, ਬੜੀ ਔਖੀ ਘੜੀ ਹੈ ਉਹਨਾਂ ਵਾਸਤੇ। ਅੱਜ ਵੀ ਯਾਦ ਕਰਦੇ, ਅੱਖਾਂ ਉਹਨਾਂ ਦੀਆਂ ਡੁੱਲ ਡੁੱਲ ਪੈਂਦੀਆਂ। ਕਿਉਂ ਪੈਂਦੀਆਂ? ਕਿਉਂਕਿ ਉਹਨਾਂ ਦਾ ਬੱਚਾ ਗਿਆ, ਉਹਨਾਂ ਦਾ ਰੱਬ ਚਲਾ ਗਿਆ।
ਬਿਲਕੁਲ।
ਤੇ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਉਹ ਇੱਦਾਂ ਦਾ ਬੱਚਾ ਉਹਨਾਂ ਦੇ ਘਰ ਦੁਬਾਰਾ ਆਵੇ, ਤਾਂ ਜੋ ਕੁਛ ਤਰਾਸ, ਕੁਛ ਸ਼ਾਂਤੀ, ਕੁਛ ਸਕੂਨ ਹੋਰ ਮਿਲ ਸਕੇ। ਤੇ ਧੰਨਵਾਦ ਫਿਰ ਕਰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੜਾਈ 'ਚ ਹਿੱਸਾ ਪਾਇਆ, ਕਿਉਂਕਿ ਤੀਹ ਮਹੀਨਿਆਂ 'ਚ ਇਨਸਾਫ ਮਿਲਿਆ, ਨਹੀਂ ਤੇ ਤੀਹ ਤੀਹ ਸਾਲ ਸੁਣਦੇ ਸੀਗੇ। ਤੇ ਹੋਰ ਵੀ ਬੜੇ ਇੱਦਾਂ ਦੇ ਲੋਕ ਹੈਗੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਇਨਸਾਫ ਮਿਲ ਸਕਣ ਤਾਂ ਜੋ ਇੱਦਾਂ ਦੇ ਕੋਈ ਕਰਮ ਦੁਬਾਰਾ ਨਾ ਹੋ ਸਕਣ।
ਸੋ ਦਿਲਰੋਜ਼ ਦੇ ਮਾਪੇ ਨਮ ਅੱਖਾਂ ਦੇ ਨਾਲ ਇੱਕ ਅਰਦਾਸ ਹੋਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿੱਥੇ ਸਾਰੇ ਲੋਕਾਂ ਨੇ, ਉਹਨਾਂ ਨੂੰ ਚਾਹਣ ਵਾਲਿਆਂ ਨੇ, ਦਿਲਰੋਜ਼ ਨੂੰ ਚਾਹਣ ਵਾਲਿਆਂ ਦੇ ਸਭ ਨੂੰ ਬਹੁਤ ਪਿਆਰ ਕੀਤਾ ਕਿ ਇਨਸਾਫ ਹੋਇਆ, ਪਰ ਨਾਲ ਦੀ ਨਾਲ ਇਹ ਇੱਕ ਅਰਦਾਸ ਵੀ ਕਰ ਰਹੇ ਕਿ ਦਿਲਰੋਜ਼ ਫਿਰ ਕਿਸੇ ਰੂਪ 'ਚ ਵਾਪਸ ਆਵੇ। ਨਵੇਂ ਅਪਡੇਟ ਨਾਲ ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਜਸਪ੍ਰੀਤ ਨਾਲ।